ਜੇ ਅੱਜ ਆਪਣੇ ਨਾਲ ਇਹ ਵਧੀਕੀ ਹੋਈ ਆ ਤੇ ਇਹਦੇ ਕੀ ਕਾਰਨ ਆ, ਪਹਿਲਾਂ ਆਪਾਂ ਨੂੰ ਇਹ ਜਾਣਨੇ ਪੈਣਗੇ ਵੀ ਕਿਉਂ ਆਪਣੇ ਨਾਲ ਹੀ ਹਮੇਸ਼ਾ ਇਹ ਚੀਜ਼ਾਂ ਹੁੰਦੀਆਂ। ਜੇ ਆਪਾਂ ਪੰਜਾਬ ਦੀ ਧਰਤੀ ਤੇ ਮੈਜੋਰਟੀ ਵਿੱਚ ਆ ਤਾਂ ਫਿਰ ਵੀ ਆਪਣੇ ਨਾਲ ਇਹ ਵਧੀਕੀਆਂ ਹੁੰਦੀਆਂ, ਜੇ ਆਪਾਂ ਮਿਨੋਰਿਟੀ 'ਚ ਹੁੰਦੇ ਫਿਰ ਆਪਣੇ ਨਾਲ ਕੀ ਕੁਝ ਹੋਣਾ ਸੀ। ਇਹ ਚੀਜ਼ ਆਪਾਂ ਨੂੰ ਸਮਝਣੀ ਪਊਗੀ। ਇਹ ਦੇਖੋ ਵੀ ਸਰਕਾਰਾਂ ਕਿਵੇਂ ਆਪਾਂ ਨੂੰ ਦਬਾਉਂਦੀਆਂ, ਕਿਵੇਂ ਆਹ ਵੱਖਵਾਦੀ ਕਰਕੇ ਆਪਾਂ ਨੂੰ ਆਪਣੇ ਤੇ ਰਾਜ ਕਰਦੀਆਂ। ਕਿਉਂ ਜਿਹੜੇ ਇਹ ਛੋਟੇ-ਮੋਟੇ ਟੋਲੇ ਬਣਾਏ ਆ ਤੇ ਉਹਨਾਂ ਨੂੰ ਕਿਵੇਂ ਸਰਕਾਰਾਂ ਸਿਕਿਉਰਿਟੀ ਦਿੰਦੀਆਂ ਤੇ ਆਪਣੇ ਉੱਤੇ ਹਾਵੀ ਕਰਾਉਂਦੀਆਂ। ਇਹ ਸਰਕਾਰਾਂ ਦੀਆਂ ਚਾਲਾਂ ਹੁੰਦੀਆਂ। ਇਹ ਆਪਾਂ ਨੂੰ ਪਹਿਲਾਂ ਇਹ ਚਾਲਾਂ ਸਮਝਣੀਆਂ ਪੈਣਗੀਆਂ, ਤਾਂ ਹੀ ਆਪਾਂ ਇਸ ਚੀਜ਼ਾਂ ਦਾ ਹੱਲ ਕੱਢ ਸਕਦੇ ਹਾਂ। ਕਿਉਂ? ਕਿਉਂਕਿ ਕਿਸੇ ਦੀ ਕਿਵੇਂ ਪੰਜਾਬ ਵਿੱਚ ਹਿੰਮਤ ਹੋ ਜੂ ਇੱਕ ਸਿੱਖ ਦੀ ਪੱਗ ਲਾਹੁਣ ਦੀ ਤੇ ਉਸ ਨੂੰ, ਉਸ ਤੇ ਅਤਿਆਚਾਰ ਕਰਨ ਦੀ, ਉਸ ਨੂੰ ਕੁੱਟਣ ਦੀ। ਇਹ ਚੀਜ਼ ਆਪਾਂ ਨੂੰ ਸੋਚਣੀ ਪਊਗੀ, ਕਿਉਂਕਿ ਜੇ ਇਹੀ ਚੀਜ਼ ਕਿਤੇ ਆਪਣਾ ਸਿੱਖ ਨੇ ਬਾਹਰਲੇ ਸੂਬਿਆਂ 'ਚ ਜਾ ਕੇ ਕੀਤਾ ਹੁੰਦਾ ਤਾਂ ਕੀ ਦੁਰਦਸ਼ਾ ਉੱਥੇ ਉਸ ਸਿੱਖ ਦੀ ਹੋਣੀ ਸੀ ਤੇ ਜਾਂ ਉਹਨਾਂ ਦੇ ਪਰਿਵਾਰਾਂ ਦੀ ਹੋਣੀ ਸੀ। ਇਹ ਕਿਉਂ? ਕਿਉਂਕਿ ਆਪਾਂ ਇਕੱਠੇ ਨਹੀਂ ਹੈਗੇ, ਇੱਕ ਦੂਜੇ ਨਾਲ ਖੜਦੇ ਨਹੀਂਗੇ। ਇਹ ਸਰਕਾਰਾਂ ਨੂੰ ਪਤਾ, ਉਹ ਇਹ ਚੀਜ਼ਾਂ 'ਚ ਆਪਾਂ ਨੂੰ ਵੱਖ ਕਰਕੇ ਚੱਲਦੇ ਆ। ਆਪਾਂ ਨੂੰ ਪਹਿਲਾਂ ਇਹ ਚੀਜ਼ ਸਮਝਣੀ ਪਊ ਵੀ ਆਪਾਂ ਜਿੰਨਾ ਚਿਰ ਏਕੇ 'ਚ ਨਹੀਂ ਆਉਂਦੇ, ਜਾਬਤੇ 'ਚ ਨਹੀਂ ਆਉਂਦੇ, ਆਪਣੇ ਨਾਲ ਇਹ ਵਧੀਕੀਆਂ ਹੁੰਦੀਆਂ ਹੀ ਰਹਿਣਗੀਆਂ। ਕਿਉਂ? ਕਿਵੇਂ ਕਿਸੇ ਦੀ ਮਜਾਲ ਆ ਵੀ ਉਹ ਆਪਣੇ ਗੁਰੂ ਸਾਹਿਬ ਨੂੰ ਬੋਲ ਜੇ, ਆਪਣੇ ਧਰਮ ਨੂੰ ਬੋਲ ਜੇ। ਕੱਲ੍ਹ ਹੋਣਾ ਕਿ ਹਜੇ ਸਮੇਂ ਨੂੰ ਹੋਣਾ, ਓਨਾ ਚਿਰ ਆਪਣੇ ਤੇ ਇਹ ਤਸ਼ੱਦਦ ਹੁੰਦੇ ਰਹਿਣਗੇ, ਸਰਕਾਰਾਂ ਵੀ ਤਸ਼ੱਦਦ ਕਰਦੀਆਂ ਰਹਿਣਗੀਆਂ ਤੇ ਉਹਨਾਂ ਦੇ ਇਹ ਬਣਾਏ ਹੋਏ ਟੋਲੇ ਜਿਨ੍ਹਾਂ ਨੂੰ ਉਹ ਸਿਕਿਉਰਟੀਆਂ ਦਿੰਦੇ ਆ, ਉਹ ਵੀ ਤਸ਼ੱਦਦ ਕਰਦੇ ਰਹਿਣਗੇ, ਬੋਲਦੇ ਰਹਿਣਗੇ। ਇਹੀ ਆ ਆਪਾਂ ਫੈਸਲਾ ਅੱਜ ਲੈ ਲਓ, ਤਕੜੇ ਹੋ ਕੇ ਲੈ ਲਓ, ਤਾਂ ਕਿਸੇ ਦੀ ਕੋਈ ਮਜਾਲ ਨਹੀਂ ਵੀ ਆਪਾਂ ਨੂੰ ਬੋਲ ਸਕੇ। ਬਾਕੀ ਜੋ ਫੈਸਲਾ ਹੋਊਗਾ ਇਸ ਸਟੇਜ ਤੋਂ, ਅਸੀਂ ਉਹਦੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।